ਮੇਰੀ ਮਿਸਿਸ ਨੂੰ ਬੜਾ ਵੱਡਾ ਸੰਕਟ ਸੀ, ਜਿਹਦਾ ਹੱਲ ਕਿਸੇ ਕੋਲ ਨਹੀਂ ਨਿਕਲਿਆ। 25 ਸਾਲ ਪਹਿਲੇ ਮੇਰੀ ਮਿਸਿਸ 2 ਸਾਲ ਸੁੱਤੀ ਨਹੀਂ ਸੀ ਪੂਰੇ।
ਅੱਛਾ ਜੀ।
ਤਾਂ ਉਹਨਾਂ ਦਾ ਇਲਾਜ ਜਿਹੜਾ ਸੀ ਮੈਡੀਕਲ ਦੇ ਵਿੱਚ ਬਿਲਕੁਲ ਫੇਲ ਹੋ ਗਿਆ ਸੀ। ਤਾਂ ਇੱਥੋਂ ਕਿਰਪਾ ਹੋਈ ਸੀ ਸਾਡੇ ਤੇ, ਤੇ ਉਦੋਂ ਦੇ ਅਸੀਂ ਨਾਲ ਜੁੜੇ ਹੋਏ ਹਾਂ, ਕਿਉਂਕਿ ਸਾਨੂੰ ਜੀਵਨ ਦਾਨ ਮਿਲਿਆ ਮੇਰੀ ਮਿਸਿਸ ਨੂੰ, ਇੱਥੋਂ ਇੱਕ ਨਵਾਂ ਜੀਵਨ ਮਿਲਿਆ ਸੀ। ਉਦੋਂ ਦੇ ਅਸੀਂ ਨਾਲ ਜੁੜੇ ਹੋਏ ਹਾਂ। ਇੰਨੀ ਸੰਗਤ ਆ ਰਹੀ ਹੈ ਇਸ ਟਾਈਮ, ਬਾਲਾ ਜੀ ਦੀ ਬਹੁਤ ਜ਼ਿਆਦਾ ਕਿਰਪਾ। ਇੱਥੇ ਕੁਝ ਮੰਗੋ ਨਾ, ਬਸ ਅਰਦਾਸ ਹੀ ਲਾ ਲਓ, ਬਸ ਬਹੁਤ ਹੈ। ਹਰ ਇੱਕ ਚੀਜ਼ ਮਿਲਦੀ ਹੈ ਇੱਥੇ, ਜਿਹੜੀ ਮਰਜ਼ੀ ਚੀਜ਼ ਬਿਨਾਂ ਮੰਗਿਆ ਸਭ ਕੁਝ ਮਿਲਦਾ।
ਇਸ ਬਿਨ ਮੰਗੇ ਹੀ ਮਿਲਦਾ।
ਤੁਸੀਂ ਪੌੜੀ ਚੜ੍ਹ ਗਏ ਨਾ ਤੇ ਤੁਹਾਨੂੰ ਸਾਰਾ ਕੁਝ ਮਿਲ ਜਾਣਾ। ਬਾਲਾ ਜੀ ਦੀ ਇੰਨੀ ਕਿਰਪਾ ਹੈਗੀ ਇੱਥੇ। ਪਹਿਲੀ ਪੌੜੀ ਤੇ ਹੱਥ ਰੱਖੋ, ਸਰੀਰ ਹਿਲ ਜਾਂਦਾ ਬੰਦੇ ਦਾ, ਇੰਨੀ ਪਾਵਰ ਹੈਗੀ ਦਰਬਾਰ ਦੇ ਵਿੱਚ।
ਸ਼੍ਰੀ ਬਾਲਾ ਜੀ ਮੰਦਿਰ ਵਿੱਚ ਮੌਜੂਦ ਨੇ ਸਾਡੇ ਨਾਲ ਸ਼ਰਧਾਲੂ ਜਿਹੜੇ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ, ਜੈ ਗੁਰੂ ਮਾਤਾ ਜੀ।
ਸਰ, ਤੁਹਾਨੂੰ ਇਸ ਦਰਬਾਰ ਨਾਲ ਜੁੜੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ ਜੀ?
25 ਸਾਲ ਹੋ ਗਏ ਜੀ।
ਸਰ, ਕਿਹੋ ਜਿਹਾ ਇਸ ਜ਼ਿੰਦਗੀ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ ਜਿਸ ਦਿਨ ਦੇ ਇਸ ਦਰਬਾਰ ਨਾਲ ਜੁੜੇ ਹੋ, ਇੱਥੇ ਆਉਣਾ ਸ਼ੁਰੂ ਕੀਤਾ, ਮੱਥਾ ਟੇਕਣਾ ਸ਼ੁਰੂ ਕੀਤਾ?
ਮੇਰੀ ਮਿਸਿਸ ਨੂੰ ਬੜਾ ਵੱਡਾ ਸੰਕਟ ਸੀ, ਜਿਹਦਾ ਹੱਲ ਕਿਸੇ ਕੋਲ ਨਹੀਂ ਨਿਕਲਿਆ।
ਹੂੰ
25 ਸਾਲ ਪਹਿਲੇ ਮੇਰੀ ਮਿਸਿਸ 2 ਸਾਲ ਸੁੱਤੀ ਨਹੀਂ ਸੀ ਪੂਰੇ।
ਹੂੰ ਅੱਛਾ ਜੀ।
ਤਾਂ ਉਹਨਾਂ ਦਾ ਇਲਾਜ ਜਿਹੜਾ ਸੀ ਮੈਡੀਕਲ ਦੇ ਵਿੱਚ ਬਿਲਕੁਲ ਫੇਲ ਹੋ ਗਿਆ ਸੀ। ਤਾਂ ਇੱਥੋਂ ਕਿਰਪਾ ਹੋਈ ਸੀ ਸਾਡੇ ਤੇ, ਤੇ ਉਦੋਂ ਦੇ ਅਸੀਂ ਨਾਲ ਜੁੜੇ ਹੋਏ ਹਾਂ, ਕਿਉਂਕਿ ਸਾਨੂੰ ਜੀਵਨ ਦਾਨ ਮਿਲਿਆ ਮੇਰੀ ਮਿਸਿਸ ਨੂੰ, ਇੱਥੋਂ ਇੱਕ ਨਵਾਂ ਜੀਵਨ ਮਿਲਿਆ ਸੀ। ਉਦੋਂ ਦੇ ਅਸੀਂ ਨਾਲ ਜੁੜੇ ਹੋਏ ਹਾਂ।
ਉਸ ਤੋਂ ਬਾਅਦ ਕਿੰਨਾ ਕੁ ਵਿਸ਼ਵਾਸ ਇਸ ਦਰਬਾਰ ਨਾਲ ਵਧਿਆ ਕਿ ਇੱਕ ਕਹਿ ਲਓ ਪੁਨਰ ਜਨਮ ਜਿਹਨੂੰ ਆਪਾਂ ਕਹਿ ਸਕਦੇ ਹਾਂ ਤੁਹਾਡੇ ਵਾਈਫ ਨੂੰ ਮਿਲਿਆ ਨਾ?
ਵਿਸ਼ਵਾਸ ਇੰਨਾ ਕਿ ਇੰਨੀ ਸੰਗਤ ਆ ਰਹੀ ਹੈ ਇਸ ਟਾਈਮ, ਬਾਲਾ ਜੀ ਦੀ ਬਹੁਤ ਜ਼ਿਆਦਾ ਕਿਰਪਾ। ਇੱਥੇ ਕੁਝ ਮੰਗੋ ਨਾ, ਬਸ ਅਰਦਾਸ ਹੀ ਲਾ ਲਓ, ਬਸ ਬਹੁਤ ਹੈ। ਹਰ ਇੱਕ ਚੀਜ਼ ਮਿਲਦੀ ਹੈ ਇੱਥੇ, ਜਿਹੜੀ ਮਰਜ਼ੀ ਚੀਜ਼ ਬਿਨਾਂ ਮੰਗਿਆ ਸਭ ਕੁਝ ਮਿਲਦਾ।
ਇਸ ਬਿਨ ਮੰਗੇ ਹੀ ਮਿਲਦਾ।
ਤੁਸੀਂ ਪੌੜੀ ਚੜ੍ਹ ਗਏ ਨਾ ਤੇ ਤੁਹਾਨੂੰ ਸਾਰਾ ਕੁਝ ਮਿਲ ਜਾਣਾ। ਬਾਲਾ ਜੀ ਦੀ ਇੰਨੀ ਕਿਰਪਾ ਹੈਗੀ ਇੱਥੇ। ਪਹਿਲੀ ਪੌੜੀ ਤੇ ਹੱਥ ਰੱਖੋ, ਸਰੀਰ ਹਿਲ ਜਾਂਦਾ ਬੰਦੇ ਦਾ, ਇੰਨੀ ਪਾਵਰ ਹੈਗੀ ਦਰਬਾਰ ਦੇ ਵਿੱਚ। ਇਹ ਮਹਾਰਾਜ ਦੀ ਕਿਰਪਾ ਇੱਥੇ ਕਿ ਬਾਲਾ ਜੀ ਦੀ ਕਿਰਪਾ ਹੈ ਕਿ ਬਾਲਾ ਜੀ ਇਸ ਜਗ੍ਹਾ ਦੇ ਉੱਤੇ ਇੰਨੀ ਖਿੱਚ ਪਾਉਂਦੇ ਆਪਣੇ ਆਪ ਨੂੰ ਕਿ ਜਿਹਦੇ ਤੇ ਮਰਜ਼ੀ ਜਿਹੜਾ ਮਰਜ਼ੀ ਸੰਕਟ ਹੋਵੇ, ਉਹ ਬੰਦਾ ਪਹਿਲੀ ਪੌੜੀ ਤੇ ਪੈਰ ਰੱਖਦੇ ਨਾਲ ਹੀ ਉੱਪਰ ਆ ਜਾਊਗਾ, ਭੱਜ ਗਿਆ।
ਇਸੇ ਕਰਕੇ ਸੰਕਟ ਮੋਚਨ ਕਿਹਾ ਜਾਂਦਾ।
ਹਾਂਜੀ, ਸੰਕਟ ਮੋਚਨ ਦਰਬਾਰ ਦਾ ਨਾਮ ਹੀ ਇਸੇ ਕਰਕੇ ਬਾਲਾ ਜੀ ਮੰਦਿਰ ਦਾ।
ਤੇ ਤੁਸੀਂ ਹੋਰ ਕਿੰਨੀਆਂ ਸੰਗਤਾਂ ਨੂੰ ਨਾਲ ਆਪਣੇ ਜੋੜਿਆ ਜਿਸ ਦਿਨ ਦੇ ਵੀ ਤੁਸੀਂ ਆਪ ਵੀ ਇਸ ਨਾਲ ਜੁੜੇ ਹੋ?
ਅਸੀਂ ਨਹੀਂ ਜੁੜਿਆ, ਬਾਲਾ ਜੀ ਜੋੜਨ ਵਾਲੇ ਆ ਸਾਰਿਆਂ ਨੂੰ।
ਹੂੰ ਨਹੀਂ ਮਤਲਬ ਤੁਸੀਂ ਹਾਂ
ਅਸੀਂ ਨਹੀਂ ਜੋੜਦੇ ਕਿਸੇ ਨੂੰ ਵੀ ਨਾਲ, ਨਾ ਸਿਰਫ ਰਾਹ ਦੱਸੀਦਾ ਕਿ ਉੱਥੇ ਜਾਓ, ਤੁਹਾਡਾ ਮਸਲਾ ਹੱਲ ਹੋ ਜਾਏਗਾ। ਜਦੋਂ ਅਸੀਂ ਬੰਦੇ ਨੂੰ ਕਿਸੇ ਨੇ ਕਹਿੰਦੇ ਆ, ਉਹਦਾ ਮਸਲਾ ਹੱਲ ਹੁੰਦਾ, ਅੱਗੋਂ 10 ਬੰਦਿਆਂ ਨੂੰ ਨਾਲ ਹੋਰ ਜੋੜਦਾ। ਜਦੋਂ ਅਸੀਂ ਆਉਂਦੇ ਸੀ ਉਦੋਂ 150 200 ਬੰਦਾ ਹੁੰਦਾ ਸੀ, ਅੱਜ ਹਜ਼ਾਰਾਂ ਬੰਦਾ।
ਅੱਜ ਤਾਂ ਸੰਗਤਾਂ ਦਾ ਇਕੱਠ ਵੀ ਆਪਾਂ ਦੇਖਣ ਨੂੰ ਮਿਲਦਾ, ਜਿਸ ਤਰੀਕੇ ਨਾਲ ਸੰਗਤ ਇੱਥੇ ਬੈਠੀ ਹੁੰਦੀ ਹੈ, ਹਾਜ਼ਰੀ ਭਰਦੀ ਹੈ ਇੱਥੇ।
ਹਾਜ਼ਰੀ ਕਿਉਂ ਭਰਦੀ ਹੈ? ਕਿ ਇੱਥੇ ਲੋਕਾਂ ਦੇ ਸੰਕਟ ਦੂਰ ਹੁੰਦੇ ਆ। ਅੱਜ ਹੀ ਤੁਸੀਂ ਚਮਤਕਾਰ ਦੇਖਿਆ ਜੇ, ਪਿਛਲੇ ਮੰਗਲਵਾਰ ਨੂੰ ਅਰਦਾਸ ਲਾਈ ਭਤੀਜ ਦੀ, ਤੇ ਅੱਜ ਬੰਦਾ ਪੌੜੀਆਂ ਚੜ੍ਹ ਕੇ ਆ ਗਿਆ ਉੱਤੇ।
ਬਿਲਕੁਲ।
ਕਿੱਥੇ ਡਾਕਟਰਾਂ ਨੇ ਕਹਿਤਾ ਸੀ ਕਿ ਇਹਨਾਂ ਤੇ ਜੀ ਵੱਡਾ ਆਪਰੇਸ਼ਨ ਹੋਏਗਾ, ਮਹੀਨਾ ਲੱਗ ਜਾਣਾ, ਇਹ ਹੋ ਜਾਣਾ, ਉਹ ਹੋ ਜਾਣਾ। ਕੈਂਸਰ ਠੀਕ ਹੁੰਦੇ ਪਏ ਆ, ਹਰ ਇੱਕ ਚੀਜ਼ ਠੀਕ ਹੋ ਰਹੀ ਹੈ ਇੱਥੇ। ਪਰਮਾਤਮਾ ਦੀ ਬੜੀ ਕਿਰਪਾ ਇੱਥੇ, ਪਰ ਬੰਦੇ ਨੂੰ ਲੈਣਾ ਆਉਣਾ ਚਾਹੀਦਾ ਬਸ ਇੱਥੇ ਆ ਕੇ, ਕਿ ਅਰਦਾਸ ਲਾਣੀ ਜਿਹਨੂੰ ਆ ਗਈ ਉਹਨੂੰ ਸਮਝ ਲਓ ਸਭ ਕੁਝ ਮਿਲ ਗਿਆ। ਆ ਸਾਡੇ ਨਾਲ ਹੀ ਨੇ 25 ਸਾਲਾਂ ਤੋਂ, ਅਸੀਂ ਸਾਰੇ ਭਰਾ ਇਕੱਠੇ ਹੀ ਆ, ਇੱਥੇ ਹੀ ਆ ਸ਼ੁਰੂ ਤੋਂ ਹੀ।
ਤੁਹਾਡਾ ਵੀ ਜੇ ਤੁਸੀਂ ਦੱਸ ਰਹੇ ਵੀ ਤੁਹਾਨੂੰ 25 ਸਾਲ ਹੋ ਗਏ ਹਨਾ, ਤੁਹਾਡੇ ਜੀਵਨ ਚ? ਹਾਂ,
ਮੈਨੂੰ ਇੱਥੇ ਆਉਣ ਦੇ 35 ਸਾਲ ਹੋ ਗਏ ਜੀ।
35 ਸਾਲ ਹੋ ਗਏ ਤੇ ਮਤਲਬ
ਮੇਰੀ ਮਾਤਾ ਜੀ ਇੱਥੇ ਆਏ ਸੀਗੇ ਪਹਿਲੇ, ਉਹ ਵੀ ਯਾਨੀ ਕਿ ਰਾਤ ਨੂੰ ਸੌਂਦੇ ਨਹੀਂ ਸੀ, ਦਿਨੇ ਸੌਂਦੇ ਨਹੀਂ ਸੀ, ਬਹੁਤ ਕਸ਼ਟ ਸੀ ਉਹਨਾਂ ਨੂੰ, ਬਹੁਤ ਜ਼ਿਆਦਾ ਕਸ਼ਟ ਸੀਗਾ। ਉਹਨਾਂ ਦਾ ਕਸ਼ਟ ਇੱਥੋਂ ਦੂਰ ਹੋਇਆ। ਸਾਰੀ ਜਗ੍ਹਾ ਘੁੰਮ ਲਏ ਸੀਗੇ, ਉਹਨਾਂ ਨੂੰ ਕੋਈ ਕਿਸ ਤੋਂ ਕਸ਼ਟ ਇੱਥੋਂ ਦੂਰ ਹੋਇਆ।
ਹੂੰ।
ਉਸ ਤੋਂ ਬਾਅਦ ਸਾਨੂੰ ਆਉਂਦੇ ਨੂੰ ਯਾਨੀ ਕਿ ਅੱਜ ਤੱਕ ਸਾਨੂੰ ਕੋਈ ਮੰਗਣ ਦੀ ਜ਼ਰੂਰਤ ਨਹੀਂ ਪਈ। ਅੱਜ ਤੱਕ ਜੋ ਪਰਮਾਤਮਾ ਦਿੱਤਾ ਆਪਣੇ ਆਪ ਮਿਲਦਾ ਸਭ ਕੁਛ, ਕਹਿਣ ਦੀ ਜ਼ਰੂਰਤ ਨਹੀਂ ਪੈਂਦੀ ਇੱਥੇ। ਉਹਨਾਂ ਨੇ ਆਪਣੇ ਆਪ ਦੇਖਣਾ ਵੀ ਜਿਸ ਚੀਜ਼ ਦੀ ਕਮੀ ਹੈ, ਕਮੀ ਤੁਹਾਡੀ ਦੂਰ ਹੋ ਜਾਣੀ ਇੱਥੇ ਆ ਕੇ। ਹੁਣ 35 ਸਾਲ ਹੋ ਗਏ, ਸਾਡੇ ਨਾਲ ਬਹੁਤ ਦੁਨੀਆ ਜੁੜੀ ਹੈ। ਇੱਥੇ ਜਿਹੜਾ ਵੀ ਕਸ਼ਟ ਹੈਗਾ, ਕਸ਼ਟ ਸਾਰੇ ਕਸ਼ਟ ਦੂਰ ਹੋ ਜਾਂਦੇ ਬੰਦੇ ਨੂੰ। ਫਿਰ ਵੱਡੇ ਵੱਡੇ
ਅਸੀਂ ਸੰਗਤਾਂ ਤੋਂ ਸੁਣਿਆ ਵੀ ਜੇਕਰ ਕਿਸੇ ਨੂੰ ਕੋਈ ਕਿਸੇ ਵੀ ਤਰੀਕੇ ਦਾ ਕਸ਼ਟ ਹੁੰਦਾ ਹੈ ਨਾ, ਪਰੇਸ਼ਾਨੀ ਹੁੰਦੀ, ਦਿੱਕਤ ਹੁੰਦੀ ਹੈ, ਤੇ ਇੱਥੇ ਆ ਕੇ ਵੀ ਸਿਰਫ ਸੱਚੇ ਦਿਲ ਨਾਲ ਮੱਥਾ ਟੇਕਣ ਦੀ ਦੇਰ ਹੈ ਤੇ ਬਾਲਾ ਜੀ ਆਪ ਉਹ ਕਸ਼ਟ ਹਰ ਦਿੰਦੇ ਨੇ।
ਬਿਲਕੁਲ ਆਪਣੇ ਆਪ ਕਸ਼ਟ ਹਰਦੇ ਆ ਜੀ ਉਹ। ਇੱਥੇ ਕਸ਼ਟ ਹਰਦੇ ਆ। ਸਾਡੇ ਗੁਰੂ ਜੀ ਦੇ ਛਿੱਟਾ ਦਿੰਦੇ ਆ, ਛਿੱਟਿਆਂ ਵਿੱਚ ਹੀ ਕਿਰਪਾ ਹੈਗੀ ਹੈ। ਇੱਥੇ ਹਾਜ਼ਰੀ ਲਗਾਓ, ਹਾਜ਼ਰੀ ਲਗਾਉਣ ਨਾਲ ਛਿੱਟਾ ਲਓ, ਛਿੱਟੇ 'ਚ ਸਾਰੀ ਕਿਰਪਾ ਹੈ।
ਛਿੱਟੇ ਲੈਣ ਵਾਸਤੇ ਮੈਂ ਦੇਖਿਆ ਸਾਰੀ ਸੰਗਤ ਲਾਈਨਾਂ ਲਾ ਕੇ ਬੈਠੀ ਹੁੰਦੀ ਹੈ ਨਾ, ਗਲੀ ਦੇ ਬਾਹਰ ਤੱਕ ਜਿਹੜੀਆਂ ਲਾਈਨਾਂ ਲੱਗੀਆਂ ਹੁੰਦੀਆਂ। ਮੈਂ ਛਿੱਟੇ ਦੇਣ ਚ ਇੰਨੀ ਕੀ ਪਾਵਰ ਹੁੰਦੀ ਹੈਗੀ ਹੈ ਨਾ ਵੀ ਜਿਹੜੇ ਸੰਗਤ ਇੰਨਾ ਜੁੜ ਰਹੀ ਹੈ ਨਾਲ?
ਮੇਨ ਦੇਖੋ, ਮੇਨ ਛਿੱਟਿਆਂ ਦੀ ਪਾਵਰ ਹੈ ਜ਼ਿਆਦਾ ਜੀ।
ਹੂੰ।
ਸਾਡੇ ਗੁਰੂ ਸਾਰੀ ਪਾਵਰ ਪਾਠ ਪੂਜਾ ਛਿੱਟਿਆਂ ਵਿੱਚ ਹੀ ਹੈ।
ਸਾਰੀ ਬਾਬਾ ਜੀ ਪਾਠ ਪੂਜਾ ਛਿੱਟਿਆਂ ਦੇ ਵਿੱਚ ਹੀ ਹੈ।
ਹੂੰ।
ਜਿਹਨੂੰ ਛਿੱਟਾ ਮਿਲ ਗਿਆ, ਕਈ ਸੰਗਤ ਐਸੀ ਕਿ ਉੱਪਰ ਪੌੜੀ ਨਹੀਂ ਚੜ੍ਹਦੀ, ਛਿੱਟਾ ਲੈ ਲੈਂਦੀ, ਉਹਨਾਂ ਦੇ ਕੰਮ ਸਾਰੇ ਵਿਗੜੇ ਪੂਰੇ ਹੁੰਦੇ ਆ।
ਹੂੰ।
ਕਈ ਐ ਬਾਹਰੋਂ ਬਾਹਰ ਚੱਲ ਜਾਂਦੇ ਛਿੱਟਾ ਲੈ ਕੇ, ਉਹਨਾਂ ਦੇ ਕੰਮ ਸਾਰੇ ਬਣਦੇ ਆ। ਇੱਥੇ ਮੰਗਣ ਦੀ ਵੀ ਜ਼ਰੂਰਤ ਨਹੀਂ ਹੈਗੀ, ਸਿਰਫ ਸ਼ਰਧਾ ਨਾਲ ਆਉਣ ਦੀ ਜ਼ਰੂਰਤ ਹੈਗੀ ਹੈ। ਬੰਦਾ ਜਿਹੜਾ ਪੌੜੀ ਚੜ੍ਹ ਗਿਆ, ਉਹਦੇ ਜਿਹੜੇ ਵਿਗੜੇ ਕੰਮ ਹੈ ਸਾਰੇ ਠੀਕ ਹੁੰਦੇ ਆ ਇੱਥੇ, ਸਾਰੇ ਸਿਮਰਦੇ ਆ।
ਬਸ ਸੱਚੇ ਮਨ ਨਾਲ ਆਵੇ ਤੂੰ,
ਸੱਚੇ ਮਨ ਨਾਲ ਆਉਣ ਦੀ ਗੱਲ ਹੈ ਬਸ।
ਮਨ ਸਾਫ਼, ਸਭ ਕੁਝ ਮਿਲਦਾ, ਹਰ ਚੀਜ਼ ਮਿਲਦੀ ਹੈ,
ਹਰੇਕ ਚੀਜ਼।
ਹਰ ਇੱਕ ਚੀਜ਼। ਜਿਹੜੀ ਮਰਜ਼ੀ ਅਰਦਾਸ ਲਾਓ ਉੱਥੇ ਪੂਰੀ ਹੁੰਦੀ ਆ। ਵੱਡੇ ਵੱਡੇ ਰਾਜਨੇਤਾ ਆਉਂਦੇ ਨੇ ਜਦੋਂ ਇਲੈਕਸ਼ਨ ਹੁੰਦੇ ਨੇ, ਆ ਕੇ ਦੇਖਣਾ ਕਿਸੇ ਦਿਨ, ਸਾਰੇ ਹਾਜ਼ਰੀਆਂ ਭਰਦੇ ਆ, ਉਹਨਾਂ ਨੂੰ ਸਭ ਨੂੰ ਮਿਲਦਾ।
ਹੂੰ।